ਗੱਗੋਮਾਹਲ ਪਿੰਡ ਦੇ ਵਿੱਚ ਮੌਜੂਦ ਹਾਂ, ਹਾਈਵੇ ਤੇ ਖੜੇ ਹਾਂ ਇਸ ਵੇਲੇ। ਮੇਰੇ ਪਿੱਛੇ ਜਿਹੜੀ ਸੜਕ ਹੈ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ ਔਰ ਪਿੱਛੇ ਅਜਨਾਲਾ ਰਹਿ ਜਾਂਦਾ ਹੈ। ਮੇਰੇ ਸਾਥੀ ਸੁਮਿਤ ਖੰਨਾ ਮੈਨੂੰ ਦੱਸ ਰਹੇ ਸੀ ਕਿ ਸਵੇਰੇ ਜਦੋਂ ਇਸ ਥਾਂ ਤੇ ਇਹ ਆਪ ਰਿਪੋਰਟਿੰਗ ਕਰਕੇ ਗਏ ਆਪਣੇ ਚੈਨਲ ਦੇ ਲਈ, ਤਾਂ ਉਸ ਵੇਲੇ ਪਾਣੀ ਨਹੀਂ ਸੀਗਾ ਇੱਥੇ। ਔਰ ਇਹਨਾਂ ਪਿੰਡਾਂ ਦੇ ਵਿੱਚ ਮਾਰ ਇੰਨੀ ਜ਼ਿਆਦਾ ਹੈ ਜੇ, ਕਿਉਂਕਿ ਬਹੁਤ ਦੇਰ ਰਾਤ ਹੈ, ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਖੜ ਕੇ ਹੀ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਨ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦਰਅਸਲ ਇਹ ਹਾਈਵੇ ਹੈ, ਇਹ ਰੋਡ ਹੈ, ਹਾਈਵੇ ਹੈ ਜਿਹੜਾ ਇਹ ਤੁਹਾਨੂੰ ਮੈਂ ਦੱਸ ਰਿਹਾ ਕਿ ਅਜਨਾਲਾ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦਾ ਹਾਈਵੇ ਹੈ, ਜਿੱਥੋਂ ਪਾਣੀ, ਕਿਉਂਕਿ ਪਾਣੀ ਦੇ ਵਹਾਅ ਦੀ ਇੱਕ ਵਾਰੀ ਤਸਵੀਰ ਮੈਂ ਕੈਮਰਾਮੈਨ ਨੂੰ ਕਹੂੰਗਾ ਕੋਸ਼ਿਸ਼ ਕਰਕੇ ਥੱਲੋਂ ਦੀ ਦਿਖਾਉਣ ਦੀ ਕੋਸ਼ਿਸ਼ ਕਰਨ ਜਿੱਥੇ ਅਸੀਂ ਖੜੇ ਹਾਂ ਇਸ ਵੇਲੇ।
ਬਹੁਤ ਜ਼ਿਆਦਾ
ਤਾਂ ਆਹ ਦੇਖੋ, ਤੁਹਾਨੂੰ ਅੰਦਾਜ਼ਾ ਹੋ ਰਿਹਾ ਹੋਣਾ ਹੈ। ਇੱਧਰ ਜੇਕਰ ਕੈਮਰਾਮੈਨ ਦਿਖਾ ਸਕਣ ਤਾਂ ਇਸ ਅੰਦਾਜ਼ੇ ਨਾਲ ਤੁਹਾਨੂੰ ਇਹ ਆਈਡੀਆ ਕਿ ਕਿੰਨੀ ਤੇਜ਼ੀ ਨਾਲ ਪਾਣੀ ਹਾਈਵੇ ਕ੍ਰਾਸ ਕਰਕੇ ਹੁਣ।